ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਨੌਕਰੀਆਂ ਦੇ ਸੰਬੰਧ ਵਿੱਚ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। Teaching and non teaching vacancies ਵੱਡੇ ਪੱਧਰ ਦੀ ਜਾਰੀ ਕੀਤੀਆਂ ਗਈਆਂ ਜੀ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਪੂਰਾ ਨੋਟੀਫਿਕੇਸ਼ਨ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਡੇ ਪੱਧਰ ਦੀ ਪ੍ਰਾਈਵੇਟ ਸੰਸਥਾਵਾਂ ਦੀ ਭਰਤੀ ਹੈ ਜੀ। ਬਹੁਤ ਵੱਡਾ ਨੋਟੀਫਿਕੇਸ਼ਨ ਵੱਖ-ਵੱਖ ਸੰਸਥਾਵਾਂ ਵੱਲੋਂ ਦਿੱਤਾ ਗਿਆ। ਪੂਰਾ ਨੋਟੀਫਿਕੇਸ਼ਨ ਆਪਾਂ ਅੱਗੇ ਤੁਹਾਡੇ ਨਾਲ ਵੀਡੀਓ 'ਚ ਸਾਂਝਾ ਕਰਦੇ ਹਾਂ। ਨੋਟੀਫਿਕੇਸ਼ਨ ਹੈ ਜੀ ਦਿੱਲੀ ਪਬਲਿਕ ਸਕੂਲ ਪਟਿਆਲਾ ਵੱਲੋਂ। ਇਹਨਾਂ ਵੱਲੋਂ ਟੀਚਰਸ ਚਾਹੀਦੇ ਜੀ, P G T teachers, physics, chemistry, mathematics, biology, commerce, geography. T G T ਦੇ ਵਿੱਚ ਇਹਨਾਂ ਵੱਲੋਂ math, English, Hindi, social science, primary teachers, pre primary teachers, music, dance teachers, special educator, counsellor, librarian, lab attendant. ਤਾਂ ਇਹ ਵੱਡੇ ਪੱਧਰ ਦੀ ਭਰਤੀ ਇਹਨਾਂ ਵੱਲੋਂ ਜਾਰੀ ਕੀਤੀ ਗਈ ਹੈ। ਨੋਟੀਫਿਕੇਸ਼ਨ ਦੇ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤੇ ਆ। ਇਹਨਾਂ ਵੱਲੋਂ ਸੰਪਰਕ ਨੰਬਰ ਵੀ ਦਿੱਤੇ ਗਏ ਆ, ਮੇਲ ਆਈਡੀਜ਼ ਵੀ ਦਿੱਤੀਆਂ ਗਈਆਂ, ਵੈਬਸਾਈਟ ਵੀ, ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਅੱਗੇ ਜੀ ਯਾਦਵਿੰਦਰਾ ਪਬਲਿਕ ਸਕੂਲ, ਐਸ ਐਸ ਨਗਰ, ਮੋਹਾਲੀ। ਇਹਨਾਂ ਵੱਲੋਂ ਵੀ ਟੀਚਿੰਗ, ਨਾਨ ਟੀਚਿੰਗ ਵੈਕੈਂਸੀ ਜਾਰੀ ਕੀਤੀਆਂ ਗਈਆਂ। ਸੀਨੀਅਰ ਵਿੰਗ ਫੈਕਲਟੀ ਦੇ ਵਿੱਚ ਇਹਨਾਂ ਵੱਲੋਂ English, mathematics, special educator, counsellor, physical education ਤੇ ਰੋਬੋਟਿਕ ਐਜੂਕੇਟਰ ਦੀ ਵੀ ਜ਼ਰੂਰਤ ਹੈ ਇਹਨਾਂ ਨੂੰ। ਜੂਨੀਅਰ ਵਿੰਗ ਦੇ ਵਿੱਚ ਇਹਨਾਂ ਵੱਲੋਂ ਮਦਰ ਟੀਚਰ ਤੇ English teacher, social studies, Punjabi ਤੇ ਲਾਇਬ੍ਰੇਰੀਅਨ। ਕਿੰਡਰਗਾਰਟਨ ਵਿੰਗ ਦੇ ਵਿੱਚ ਇਹਨਾਂ ਵੱਲੋਂ ਟੀਚਰ ਕਮ ਕਾਉਂਸਲਰ ਦੀ ਜ਼ਰੂਰਤ ਹੈ ਜੀ। ਇਹਨਾਂ ਦੇ ਸੰਪਰਕ ਨੰਬਰ ਦਿੱਤੇ ਹੋਏ ਆ, ਜ਼ਰੂਰ ਚੈੱਕ ਕਰਿਓ ਜੀ। ਪੋਸਟਾਂ ਦੇ ਲਈ ਅਪਲਾਈ ਕਰਿਓ ਤੇ ਸਿਲੈਕਸ਼ਨ ਪੱਕੀ ਕਰਿਓ ਜੀ ਆਪਦੀ। ਦਿੱਲੀ ਪਬਲਿਕ ਸਕੂਲ, ਇਹਨਾਂ ਵੱਲੋਂ ਵੀ ਟੀਚਿੰਗ, ਨਾਨ ਟੀਚਿੰਗ ਵੈਕੈਂਸੀ ਜਾਰੀ ਕੀਤੀਆਂ ਗਈਆਂ। ਪੀਜੀਟੀ ਦੇ ਵਿੱਚ English, political science, chemistry, T G T ਦੇ ਵਿੱਚ English, social science, science with math and French. P R T teachers ਦੇ ਵਿੱਚ ਇਹਨਾਂ ਵੱਲੋਂ English, environment science, computer science, mathematics, kindergarten teachers for nursery, L K G and U K G. Non teaching ਦੇ ਵਿੱਚ ਇਹਨਾਂ ਵੱਲੋਂ ਕੋਚਸ ਦੀ ਜ਼ਰੂਰਤ ਹੈ, full time, part time, swimming male and female, taekwondo female coach ਦੀ ਜ਼ਰੂਰਤ ਹੈ। ਦਸ ਦਿਨਾਂ ਦੇ ਵਿੱਚ ਵਿੱਚ ਅਪਲਾਈ ਕਰ ਲਿਓ ਜੀ। ਕੰਟੈਕਟ ਨੰਬਰ, ਸੰਪਰਕ ਨੰਬਰ ਦਿੱਤੇ ਹੋਏ ਆ ਜੀ ਇਹਨਾਂ ਵੱਲੋਂ। ਅੱਗੇ ਹੈ ਜੀ ਚੰਡੀਗੜ੍ਹ ਕੈਂਪਸ ਵੱਲੋਂ ਜੋ ਭਰਤੀ ਓਪਨ ਕੀਤੀ ਗਈ ਹੈ, marketing executive, laboratory assistant, physics, sound operator. Last date ਇਹਨਾਂ ਵੱਲੋਂ ਸਤਾਰਾਂ ਦਸੰਬਰ ਰੱਖੀ ਗਈ ਹੈ ਅਪਲਾਈ ਕਰਨ ਦੇ ਲਈ। ਤੁਸੀਂ ਇਹਨਾਂ ਪੋਸਟਾਂ ਦੇ ਲਈ ਵੀ ਅਪਲਾਈ ਕਰ ਸਕਦੇ ਹੋ। ਤੇ ਅੱਗੇ ਇਹਨਾਂ ਵੱਲੋਂ ਇੱਕ ਨੋਟੀਫਿਕੇਸ਼ਨ ਹੈ ਜੀ lady L R D public school, Mandi Gobindgarh, vice principal, academic coordinator. ਇਹਨਾਂ ਵੱਲੋਂ ਪੰਜ ਸਾਲ ਦਾ ਤਜਰਬਾ ਮੰਗਿਆ ਗਿਆ। ਪ੍ਰੀ ਪ੍ਰਾਇਮਰੀ ਟੀਚਰ ਚਾਹੀਦੇ ਜੀ ਇਹਨਾਂ ਨੂੰ, ਮਦਰ ਟੀਚਰ ਚਾਹੀਦੇ ਆ। ਆ ਯੋਗਤਾਵਾਂ ਲਿਖੀਆਂ ਹੋਈਆਂ ਨਾਲ P R T, T G T, French teachers, P T I, music, dance teacher, art teacher, craft art and craft teachers, ਵੱਖ-ਵੱਖ ਪੋਸਟਾਂ ਇਹਨਾਂ ਵੱਲੋਂ ਵੀ ਜਾਰੀ ਕੀਤੀਆਂ ਗਈਆਂ ਟੀਚਿੰਗ ਤੇ ਨਾਨ ਟੀਚਿੰਗ ਦੇ ਵਿੱਚ। ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਵੀ ਅਪਲਾਈ ਕਰ ਸਕਦੇ ਹੋ ਤੇ ਇਹਨਾਂ ਪੋਸਟਾਂ ਦੇ ਲਈ ਆਪਦੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਹ ਜੀ ਬਹੁਤ ਵੱਡਾ ਪ੍ਰਾਈਵੇਟ ਅਦਾਰਿਆਂ ਦਾ ਜੋ ਭਰਤੀ ਦਾ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝਾ ਕੀਤਾ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਹਨਾਂ ਨੋਟੀਫਿਕੇਸ਼ਨ ਦਾ ਅਸੀਂ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਉੱਥੋਂ ਡਾਊਨਲੋਡ ਕਰਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਧੰਨਵਾਦ ਜੀ।